ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ।
ਐਂ ਕੱਢੀ।
ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਹਾਂਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਬਾਈ।
ਹੋਰ ਠੀਕ ਹੋ ਜੀ? ਵਧੀਆ।
ਬਹੁਤ ਵਧੀਆ ਬਾਈ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਂ ਸੁਭਾਸ਼ ਆ ਬਾਈ, ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹੂੰ ਠੀਕ ਆ, ਖਾਸੀ ਭਗਤਾ ਬਾਈ ਕਾ।
ਹਾਂ ਬਾਈ, ਬਰਨਾਲਾ ਬਾਜਾਖਾਨਾ ਹਾਈਵੇ ਤੇ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
ਇਕਿਆਸੀ ਨੌ ਸੱਠ ਪੰਦਰਾਂ ਚਾਰ ਸੌ ਪੈਂਤੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈਡ ਦੇ ਨੇ ਕਿਹੜਾ ਸੂਆ ਸੂਈ ਆ,
ਦੂਜਾ ਸੂਈ ਆ ਡਾ- ਸੂਈ ਆ ਡਾਕਟਰ ਇਹ।
ਕਦੋਂ ਸੂਈ ਆ ਬਾਈ?
ਬਸ ਜੇਰ ਪੈ ਗਈ ਇਹਦੀ ਦੋ ਘੰਟਿਆਂ ਜੀ।
ਠੀਕ ਆ, ਤੇ ਬੱਚਾ ਕੀ ਦਿੱਤਾ?
ਹਾਂ, ਬੱਚਾ।
ਬੱਚਾ ਜੇਰ ਆ ਰੱਖੀ ਬੈਠਾ ਨਾ ਬਾਈ?
ਹਾਂਜੀ, ਜੇਰ ਆ ਪਈ।
ਠੀਕ ਆ, ਜੇਰ ਬਾਈ ਰੱਖੀ ਬੈਠਾ, ਜੇਰ ਵਗੈਰਾ ਓਕੇ ਆ। ਤੇ ਕਿੰਨਾ ਕੁ ਬੌਲਾ ਕੱਢਿਆ ਫਿਰ ਇਹਦਾ?
ਬੋਲਾ ਦੋ ਤਿੰਨ ਕਿਲੋ ਹੀ ਕੱਢਿਆ ਡਾਕਟਰ।
ਠੀਕ ਆ, ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਦੁੱਧ ਵੀਹ ਪਲੱਸ ਦੇ ਦੂਗੀ।
ਹੂੰ ਆਰਡਰ ਬੜਾ ਕਮਾਲ ਦਾ ਲੈ, ਫਾੜੀ ਵਾਲਾ ਆਰਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ। ਚਵਾਈ ਕਿਵੇਂ ਆ ਬਾਈ?
ਚਵਾਈ ਇੱਕ ਨੰਬਰ ਆ, ਧਾਰਾ ਮਾਰ ਦਾਂਗੇ।
ਠੀਕ ਆ, ਖੋਲ ਦੇ ਮੜੀ, ਤੋੜ ਕੇ ਦਿਖਾ ਦੇ। ਜਾਤ ਬਰੀਡ ਚੰਗੀ ਆ, ਕੱਦ ਵੱਡ ਚੰਗਾ ਤੇ ਰੰਗ ਰੂਪ ਵੀ ਕਰਮ ਵਾਲੀ ਦਾ ਚੰਗਾ, ਥਣ ਬਹੁਤ ਚੰਗਾ ਲੱਗਿਆ, ਚਵਾਈ ਚੁਈ ਨੰਬਰ ਇੱਕ। ਜੇਰ ਵੀ ਬਾਈ ਰੱਖੀ ਬੈਠਾਗਾ, ਜੇਰ ਜੂਰ ਓਕੇ ਆ ਬਾਈ। ਕਿੰਨਾ ਕੁ ਦੁੱਧ ਦੇ ਦੂਗੀ?
ਦੁੱਧ ਵੀਹ ਪਲੱਸ ਦੂਗੀ ਡਾਕਟਰ।
ਵੀਹ ਪਲੱਸ ਦੀ ਹੋਊਗੀ। ਠੀਕ ਆ, ਤੋਰਾ ਤਾਰਾ ਕਰਮ ਵਾਲੀ ਦਾ ਚੰਗਾ ਗਾ ਬਾਈ, ਥੋੜਾ ਬੱਚੇ ਦਾ ਕਰਦੀ ਆ ਨਾ। ਹੂੰ ਮੁੱਲ ਕੀ ਆ ਭਰਾ ਇਹਦਾ?
ਮੁੱਲ ਪਝੱਤਰ ਹਜ਼ਾਰ ਰੁਪਇਆ ਬਾਈ, ਮਾਨ ਤਾਨ ਕਰ ਦਾਂਗੇ।
ਮਾਨਤਾਨ ਹੋ ਜੂ। ਠੀਕ ਆ, ਪਝੱਤਰ ਹਜ਼ਾਰ ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਐਂ ਬੈੜ ਡਾਕਟਰ, ਠੰਡੀ ਸੀਲ ਤਾਂ ਇੰਨੀ ਆ,
ਠੰਡੀ ਸੀਲਾ, ਜਿਵੇਂ ਮਰਜ਼ੀ ਬੈਠਾ ਰਹੇ। ਚਵਾਈ ਦੇਖੋ, ਚਵਾਈ ਬਹੁਤ ਚੰਗੀ ਆ ਹਨਾ।
ਬੱਚਾ ਬੁੱਚਾ ਲਾਉਣ ਦੀ ਲੋੜ ਹੀ ਨਹੀਂ ਕੋਈ ਹੋਵੇ।
ਹੂੰ ਖੁੱਲੀ ਛੱਡੀ ਬੈਠਾ ਬਾਈ, ਖੁੱਲੀ ਖੜੀ ਦੀਆਂ ਧਾਰਾਂ ਮਾਰਤੀਆਂ, ਕੋਈ ਚੱਕਰ ਹੀ ਨਹੀਂ। ਬੱਚਾ ਛੱਡੋ ਨਾ ਛੱਡੋ ਕੋਈ ਚੱਕਰ ਨਹੀਂ। ਚਾਰੇ ਥਣ ਇੱਕੋ ਜਿਹੇ ਤੇ ਪੂਰੇ ਗੈਪ ਤੇ ਲੱਗੇ ਵੇ ਆ। ਆਰਡਰ ਚੰਗਾ, ਦੁੱਧ ਚੰਗਾ ਪਾ ਦੂੰ। ਮੁੱਲ ਪਝੱਤਰ ਹਜ਼ਾਰ ਰੁਪਇਆ, ਮਾਨਤਾਨ ਜ਼ਰੂਰ ਹੋ ਜਾਊਗਾ। ਤੇ ਕਿਸੇ ਵੀਰ ਨੂੰ ਵੈੜ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।